ਨਰਿੰਦਰ ਮੋਦੀ ਹਾਏ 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 ਹਾਏ, ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ।
ਕੀ ਪ੍ਰਦਰਸ਼ਨ ਸੀਗਾ ਔਰ ਕੀ ਉੱਥੇ ਮੌਕੇ ਦੇ ਉੱਤੇ ਹੋਇਆ, ਉਹਦੇ ਬਾਰੇ?
ਜਿਹੜਾ ਭਾਰਤ ਦੇਸ਼ ਹੈ, ਇਹ ਦੁਨੀਆ ਭਰ ਦੇ ਅੰਦਰ ਲੋਕਤਾਂਤਰਿਕ ਦੇਸ਼ ਮੰਨਿਆ ਗਿਆ। ਜਦੋਂ ਲੋਕਤੰਤਰ ਤੇ ਪ੍ਰਜਾਤੰਤਰ ਤੇ ਡਾਕਾ ਪਊਗਾ ਤਾਂ ਰਾਹੁਲ ਗਾਂਧੀ ਦੀ ਫੌਜ, ਇੰਡੀਅਨ ਨੈਸ਼ਨਲ ਕਾਂਗਰਸ ਦਾ ਕੱਲਾ ਕੱਲਾ ਸਿਪਾਹੀ ਲੋਕਤੰਤਰ ਦੀ ਰਾਖੀ ਲਈ, ਭਾਰਤ ਦੇ ਸੰਵਿਧਾਨ ਦੀ ਰਾਖੀ ਲਈ ਸੜਕਾਂ ਪਰ ਉਤਰੇਗਾ, ਜੇਲ੍ਹਾਂ 'ਚ ਜਾਏਗਾ, ਲੇਕਿਨ ਇਹ ਹਰਗਿਜ਼ ਨਹੀਂ ਹੋਏਗਾ ਕਿ ਇਸ ਪ੍ਰਜਾਤੰਤਰ ਦੇ ਅੰਦਰ ਪ੍ਰਾਈਮ ਮਿਨਿਸਟਰ ਵੋਟ ਨਾਲ ਚੁਣਿਆ ਜਾਂਦਾ ਹੋਵੇ, ਲੇਕਿਨ ਉਹ ਵੋਟ ਚੋਰੀ ਦੀ ਹੋਵੇ। ਕਾਂਗਰਸੀਆਂ ਦੀ ਵੋਟ ਹੋਵੇ ਤਾਂ ਬਿਹਾਰ 'ਚ ਕੱਟਤੀ ਜਾਵੇ, ਜੇ ਚੋਰੀ ਦੀ ਵੋਟ ਹੋਵੇ ਤਾਂ ਇੱਕ ਘਰਾਂ ਦੇ ਅੰਦਰ ਅੱਸੀ ਅੱਸੀ ਵੋਟਾਂ, ਸੌ ਸੌ ਵੋਟਾਂ ਇੱਕੋ ਐਡਰੈਸ ਤੇ ਬਣਾਈਆਂ ਜਾਣ। ਰਾਹੁਲ ਗਾਂਧੀ ਦੇ ਝੰਡਾ ਬਰਦਾਰ, ਸਾਡੇ ਕੈਪਟਨ, ਸਾਡੇ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਦੇ ਝੰਡਾ ਬਰਦਾਰ, ਸਾਡੇ ਜ਼ਿਲ੍ਹੇ ਦੇ ਲੀਡਰ ਰਾਣਾ ਕੇਪੀ ਜੀ ਦੇ ਝੰਡਾ ਬਰਦਾਰ ਇਹ ਗੱਲ ਬਿਲਕੁਲ ਮਨਜ਼ੂਰ ਨਹੀਂ ਕਰਨਗੇ। ਰਾਹੁਲ ਗਾਂਧੀ ਜੀ ਨੇ ਸੁਨੇਹਾ ਦਿੱਤਾ ਕਿ ਲੋਕਤੰਤਰ ਦੀ ਰਾਖੀ ਦੇ ਲਈ ਜੇਲ੍ਹ ਜਾਣਾ ਪਵੇ, ਜਾਨ ਦੇਣੀ ਪਵੇ, ਅਸੀਂ ਸੰਵਿਧਾਨ ਦੀ ਰਾਖੀ ਕਰਾਂਗੇ, ਲੋਕਤੰਤਰ ਦੀ ਰਾਖੀ ਕਰਾਂਗੇ। ਅਸੀਂ ਇੰਡੀਅਨ ਇਲੈਕਸ਼ਨ ਕਮਿਸ਼ਨ ਨੂੰ ਲੋਕਾਂ ਦੀ ਕਚਹਿਰੀ 'ਚ ਨੰਗਾ ਕਰਾਂਗੇ, ਤਾਂ ਜੋ ਜਦੋਂ ਦੁਬਾਰਾ ਮੁਲਕ ਦੇ ਅੰਦਰ ਚੋਣਾਂ ਹੋਣ, ਲੋਕਾਂ ਨੂੰ ਇਸ ਗੱਲ ਦਾ ਖਦਸ਼ਾ ਨਾ ਹੋਵੇ ਕਿ ਸਾਡੀ ਵੋਟ ਚੋਰੀ ਹੋ ਰਹੀ ਹੈ। ਸੋ ਸਾਰੇ ਆਓ ਨਾਰਾ ਲਾਈਏ ਜ਼ਿਲ੍ਹਾ ਕਾਂਗਰਸ ਦੀ ਅਗਵਾਈ 'ਚ, ਰਾਹੁਲ ਗਾਂਧੀ ਆਗੇ ਬੜੋ, ਹਮ ਤੁਮਾਰੇ ਸਾਥ ਹੈ। ਰਾਹੁਲ ਗਾਂਧੀ ਆਗੇ ਬੜੋ, ਹਮ ਤੁਮਾਰੇ ਸਾਥ ਹੈ। ਇਲੈਕਸ਼ਨ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਲੈਕਸ਼ਨ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੁਲਿਸ ਨਾਲ ਜਿਹੜੀ ਸਾਡੀ ਅੱਜ ਝੜਪ ਹੋਈ ਹੈ, ਉਹ ਇਸ ਕਾਰਨ ਹੋਈ ਹੈ ਕਿਉਂਕਿ ਅਸੀਂ ਉੱਥੇ ਪੁਤਲਾ ਜਲਾਣਾ ਸੀ ਚੋਣ ਕਮਿਸ਼ਨ ਦਾ ਤੇ ਪੁਲਿਸ ਨੇ ਸਾਨੂੰ ਉਹ ਕਰਨ ਨਹੀਂ ਦਿੱਤਾ, ਤਾਂ ਸਾਡੀ ਧੱਕਾ ਮੁੱਕੀ ਹੋਈ ਹੈ ਪੁਲਿਸ ਨਾਲ।
ਪਰ ਮੈਂ ਫੇਰ ਤੇ ਇਹ ਕਹੂੰਗਾ, ਪੁਲਿਸ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ, ਇਹ ਤੁਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹੋ। ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹ ਹੋਮ ਡਿਪਾਰਟਮੈਂਟ ਦੇ ਅਧੀਨ ਆਂਦਾ ਹੈ, ਤਾਂ ਇਹ ਸਾਰਾ ਕੁਝ ਜੋ ਹੈ, ਇਹ ਸਾਡੇ ਜਿਹੜੇ ਹੋਮ ਮਿਨਿਸਟਰ ਨੇ ਅਮਿਤ ਸ਼ਾਹ ਜੀ, ਬੀਜੇਪੀ ਦੀ ਸਰਕਾਰ, ਉਹਨਾਂ ਦੇ ਅੰਡਰ ਹੈ, ਤਾਂ ਇਹ ਆਪਣੇ ਹਿਸਾਬ ਨਾਲ ਚਲਾ ਸਕਦੇ ਨੇ। ਪਰ ਸਾਨੂੰ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਅਸੀਂ ਆਪਣੀ ਲੜਾਈ ਲੜਦੇ ਰਵਾਂਗੇ। ਤੁਹਾਡੇ ਰਾਹੀਂ, ਮੈਂ ਮੀਡੀਆ ਦੇ ਰਾਹੀਂ ਮੈਂ ਇਹ ਰਿਕੁਐਸਟ ਕਰਨਾ ਚਾਹੂੰਗਾ ਸੁਪਰੀਮ ਕੋਰਟ ਨੂੰ ਕਿ ਉਹ ਸੁਓ ਮੋਟੋ ਕੋਗਨੀਸੈਂਸ ਲੈ ਕੇ ਇਹ ਜਿਹੜੇ ਪਿੱਛੇ ਜਿਹੜੇ ਇਲੈਕਸ਼ਨ ਹੋਈ, ਜਿਹੜੀ ਇੰਨੀ ਧਾਂਦਲੀ ਹੋਈ ਹੈ, ਇਹਦੇ ਖਿਲਾਫ ਉਹ ਐਕਸ਼ਨ ਲੈਣ ਤੇ ਜਿਹੜੇ ਪੁਰਾਣੇ ਇਲੈਕਸ਼ਨ ਹੋਏ ਨੇ ਲੋਕ ਸਭਾ ਦੇ, ਉਹਨੂੰ ਰੱਦ ਕਰਕੇ ਦੁਬਾਰਾ ਇਲੈਕਸ਼ਨ ਕਰਾਏ ਜਾਣ।
ਲਾ ਲੈਣ ਦੋ, ਲਾ ਲੈਣ ਦੋ।
ਉਹ ਥੋੜੇ ਖੁੱਲ ਜਾਓ ਯਾਰ, ਖੁੱਲੋ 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 ਖੁੱਲੋ।
ਉਹ ਇੱਕ ਮਿੰਟ ਲਾ ਤਾਂ ਲੈਣ ਦੋ।
ਲਾਉਂਗੇ ਤਾਂ ਹੀ
ਇੱਕ ਮਿੰਟ ਲਾ ਲਾਂ।
ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੇਖੋ ਮਾੜਾ ਆ, ਨੀਚੇ ਰੱਖ ਲੈ ਯਾਰ।
ਹਾਏ ਹਾਏ।